ਅਮਰੀਕਾ ਤੋਂ ਡਿਪੋਰਟ ਕੀਤੇ ਗਏ 104 ਭਾਰਤੀਆਂ ਦਾ ਮਸਲਾ ਅੱਜ ਸੰਸਦ ਦੇ ਵਿੱਚ ਗੂੰਜਿਆ ਏ। ਸੰਸਦ ਦੇ ਵਿੱਚ ਇਸ ਗੱਲ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਏ। ਹੱਥਾਂ ਦੇ ਵਿੱਚ ਬੇੜੀਆਂ ਪਾ ਕੇ ਵਿਰੋਧੀ ਧਿਰਾਂ ਦੇ ਐਮਪੀ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ ਅਤੇ ਭਾਰਤ ਸਰਕਾਰ ਉੱਤੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਤਾਂ ਸੰਸਦ ਮੈਂਬਰ ਅੰਮ੍ਰਿਤਸਰ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਇਸ ਦੇ ਨਾਲ ਪੰਜਾਬ ਅਤੇ ਹੋਰ ਵੱਖ-ਵੱਖ ਸੂਬਿਆਂ ਦੇ ਸੰਸਦ ਮੈਂਬਰਾਂ ਨੇ ਕੇਂਦਰ ਨੂੰ ਇਸ ਮਸਲੇ ਉੱਤੇ ਘੇਰਿਆ ਏ। ਵਿਰੋਧੀ ਧਿਰਾਂ ਦੇ ਸੰਸਦ ਮੈਂਬਰਾਂ ਦਾ ਕਹਿਣਾ ਹੈ ਕਿ ਜਹਾਜ਼ ਅਗਰ ਦਿੱਲੀ ਦੇ ਵਿੱਚ ਲੈਂਡ ਹੁੰਦਾ ਤਾਂ ਚੋਣਾਂ ਉੱਤੇ ਉਸ ਦਾ ਅਸਰ ਪੈ ਸਕਦਾ ਸੀ, ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਲੈਂਡਿੰਗ ਆ ਜਿਹੜੀ ਉਹ ਕਰਵਾਈ ਗਈ ਹੈ। ਦੂਜੇ ਪਾਸੇ ਅਮਰੀਕੀ ਫੌਜ ਦਾ ਜਹਾਜ਼ ਭੇਜ ਕੇ ਉਸ ਦੇ ਵਿੱਚ ਭਾਰਤੀ ਨਾਗਰਿਕਾਂ ਨੂੰ ਬੇੜੀਆਂ ਵਿੱਚ ਬੰਨ੍ਹ ਕੇ ਭਾਰਤ ਵਾਪਸ ਲਿਆਉਣ ਨੂੰ ਲੈ ਕੇ ਵੀ ਇਤਰਾਜ਼ ਆ ਜਿਹੜਾ ਉਹ ਜਤਾਇਆ ਗਿਆ ਏ। ਸੰਸਦ ਮੈਂਬਰਾਂ ਦਾ ਕਹਿਣਾ ਹੈ ਕਿ ਸਨਮਾਨ ਦੇ ਨਾਲ ਇਹ ਨਾਗਰਿਕ ਨੇ ਜਿਹੜੇ ਉਹ ਭਾਰਤ ਲਿਆਏ ਜਾਣੇ ਚਾਹੀਦੇ ਸੀ। ਇੱਥੋਂ ਤੱਕ ਕਿ ਕੁਝ ਸੰਸਦ ਮੈਂਬਰਾਂ ਨੇ ਇਹ ਗੱਲ ਵੀ ਆਖੀ ਹੈ ਕਿ ਅਮਰੀਕਾ ਆਪਣੀ ਮਿਲਟਰੀ ਪਾਵਰ ਦੀ ਧੌਂਸ ਜਮਾਉਣੀ ਚਾਹੁੰਦਾ ਏ, ਇਸ ਕਰਕੇ ਉਸ ਦੇ ਵੱਲੋਂ ਇਹ ਆਰਮੀ ਵਾਲਾ ਜਹਾਜ਼ ਆ ਜਿਹੜਾ ਉਹ ਭੇਜਿਆ ਗਿਆ ਸੀ। ਤਾਂ ਵੱਖੋ ਵੱਖ ਲੀਡਰ ਨੇ ਜਿਹੜੇ ਉਹ ਇਸ ਮਸਲੇ ਨੂੰ ਲੈ ਕੇ ਸਵਾਲ ਚੁੱਕਦੇ ਨਜ਼ਰ ਆਏ ਨੇ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਬੇੜੀਆਂ ਪਾ ਕੇ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ। ਇਸ ਦੇ ਨਾਲ ਹੀ ਉਹਨਾਂ ਨੌਜਵਾਨਾਂ ਦਾ ਪੱਖ ਵੀ ਸਾਹਮਣੇ ਆਇਆ ਹੈ ਜਿਹੜੇ ਅਮਰੀਕਾ ਤੋਂ ਵਾਪਸ ਪਰਤੇ ਨੇ। ਇਸੇ ਤਰ੍ਹਾਂ ਕਪੂਰਥਲਾ ਦੇ ਪਿੰਡ ਪਧਾਸ ਦੀ ਲਵਪ੍ਰੀਤ ਕੌਰ ਆਪਣੇ ਪੁੱਤਰ ਦੇ ਨਾਲ ਪਰਤੀ ਹੈ ਅਤੇ ਜਸਪਾਲ ਸਿੰਘ ਨੇ ਜਿਹੜੇ ਉਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਮਰੀਕਾ ਤੋਂ ਪਰਤੇ ਨੇ। ਇਸੇ ਤਰ੍ਹਾਂ ਹੋਰ ਇਲਾਕਿਆਂ ਤੋਂ ਵੀ ਲੋਕ ਨੇ ਜਿਹੜੇ ਉਹ ਪਰਤੇ ਨੇ। ਜੇ ਗੱਲ ਕੀਤੀ ਜਾਵੇ ਟਾਂਡਾ ਉੜਮੁੜ ਦੀ ਤਾਂ ਹਰਦੇਵ ਸਿੰਘ ਤੇ ਸੁਖਪਾਲ ਸਿੰਘ ਨੇ ਜਿਹੜੇ ਉਹ ਟਾਂਡਾ ਉੜਮੁੜ ਦੇ ਵਿੱਚ ਪਰਤੇ ਨੇ। ਹੋਰ ਵੀ ਵੱਖੋ ਵੱਖ ਲੋਕਾਂ ਦੇ ਬਿਆਨ ਆਏ ਨੇ ਜਿਹੜੇ ਲੋਕ ਡੌਂਕੀ ਲਾ ਕੇ ਅਮਰੀਕਾ ਗਏ ਸੀ। ਉਹਨਾਂ ਨੇ ਦੱਸਿਆ ਹੈ ਕਿ ਕਿਸ ਪ੍ਰਕਾਰ ਉਹਨਾਂ ਨੂੰ ਮੁਸ਼ਕਿਲ ਹਾਲਾਤਾਂ ਵਿੱਚ ਰੱਖਿਆ ਗਿਆ, ਕਿਸ ਪ੍ਰਕਾਰ ਉਹਨਾਂ ਨੂੰ 4-4 ਦਿਨ ਬਾਅਦ ਖਾਣਾ ਮਿਲਦਾ ਸੀ, ਕਿਸ ਪ੍ਰਕਾਰ ਉਹਨਾਂ ਨਾਲ ਲੁੱਟਮਾਰ ਹੁੰਦੀ ਸੀ ਅਤੇ ਕਿਸ ਪ੍ਰਕਾਰ ਅਗਰ ਕੋਈ ਜ਼ਖਮੀ ਹੋ ਜਾਂਦਾ ਸੀ ਤਾਂ ਉਸ ਨੂੰ ਮਰਨ ਦੇ ਲਈ ਛੱਡ ਦਿੱਤਾ ਜਾਂਦਾ ਸੀ। ਏਜੰਟਾਂ ਨੂੰ ਲੈ ਕੇ ਵੀ ਵੱਡੇ ਸਵਾਲ ਨੇ ਜਿਹੜੇ ਉਹ ਇਹਨਾਂ ਵਿਅਕਤੀਆਂ ਨੇ ਚੁੱਕੇ ਨੇ ਕਿ ਸਾਡੇ ਨਾਲ ਗੱਲਬਾਤ ਕੁਝ ਹੋਰ ਕੀਤੀ ਗਈ, ਸਾਨੂੰ ਭਰੋਸਾ ਕੁਝ ਹੋਰ ਦਿੱਤਾ ਗਿਆ, ਲੇਕਿਨ ਸਾਨੂੰ ਮੁਸ਼ਕਲ ਵੇਲਿਆਂ ਦੇ ਵਿੱਚ ਉੱਥੇ ਛੱਡ ਦਿੱਤਾ ਗਿਆ।
ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ?
ਮੈਂ ਤੇ ਮੇਰਾ ਬੇਟਾ।
ਅੱਛਾ ਜੀ। ਤੇ ਕੀ ਕਾਰਨ ਬਣਿਆ ਤੁਹਾਡੇ ਡਿਪੋਰਟ ਹੋ ਕੇ ਵਾਪਸ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰ ਰਹੇ।
ਚਲੋ ਗਏ ਸੀ ਦੋਨੋਂ।
ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਹੈ ਕਿਸ ਤਰ੍ਹਾਂ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਉੱਥੇ ਮਤਲਬ ਕਿ ਕੀ ਲੋਕੇਟ ਗੈਰ ਕਾਨੂੰਨੀ ਹੈ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥ ਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ 104 ਜਣੇ ਵਾਪਸ ਆਏ।
ਅੱਛਾ, ਲੇਡੀਜ਼ ਇਕੱਲੇ ਤੁਸੀਂ?
ਨਹੀਂ, ਹੋਰ ਵੀ ਹੈਗੇ ਸੀ, 7 ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ।
ਭਾਜੀ ਔਕੜਾਂ ਦਾ ਤਾਂ ਬਹੁਤ ਨੇ, ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਨਤੀ ਆ ਭਾਜੀ, ਕੋਈ ਏਜੰਟਾਂ ਦਾ ਕਹਿ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਨੂੰ ਜਾਓ। ਭਾਜੀ ਇੱਥੇ ਖਾ ਲਓ, ਥੋੜ੍ਹੀ ਖਾ ਲਓ, ਕਿਤੇ ਧੱਕੇ ਨਾ ਚਲੋ ਭਾਜੀ, ਨਾ ਖਾਣ ਨੂੰ ਮਿਲਦਾ ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ। ਜਦੋਂ ਘਰੋਂ ਚੱਲੇ ਸੀ, ਮਤਲਬ ਕਿ ਹਿਸਾਬ ਲਾ ਲਓ ਭਾਜੀ 30-35 ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ, ਜਿਹੜੇ ਰਸਤੇ ਸਾਡੇ ਕੋਲ ਖੋਹ ਲਏ ਆ।
ਕਿੱਥੋਂ ਕਿੱਥੋਂ ਤੁਸੀਂ ਏਜੰਟ ਨੇ ਤੁਹਾਨੂੰ ਸਿੱਧਾ ਕਿਹਾ ਹੈ ਕਿ ਖੜਿਆ ਕਿ
ਇੱਥੋਂ ਭਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ, ਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ। ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ, ਫਲਾਈਟ ਦੀ ਟਿਕਟ ਆਈ ਆ, ਸਟੇ ਵਾਲੀ ਫਲਾਈਟ ਆ ਜੀ, ਬੰਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ, ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧਾ?
ਭਾਜੀ ਉੱਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ। ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫੇਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਇਨਸਾਨ ਆ ਬਾਈ, ਭੁੱਖ ਤਾਂ ਲੱਗਦੀ ਆ, ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, 2 ਦਿਨ। ਭਾਜੀ ਬਹੁਤ
ਅਮਰੀਕਾ ਤੱਕ ਪਹੁੰਚੇ ਕਿਸ ਤਰੀਕੇ ਨਾਲ, ਤੁਰ ਕੇ ਕਿ ਕਿਸੇ ਵਾਹਨ ਤੇ?
ਭਾਜੀ ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ 'ਤੇ ਕੱਢਿਆ, ਲਗਭਗ 15 ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ 'ਤੇ, ਉਹ ਵੀ 5 ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ। ਉਸ ਤੋਂ ਬਾਅਦ ਫਿਰ ਰੋਡ 'ਤੇ ਫਿਰ 40-45 ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ 17 ਕੁ 18 ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ, ਉਹ ਵੀ ਇੱਦਾਂ ਸੀ ਕਿ ਇੱਕ ਸਾਈਡ 'ਤੇ ਖਾਡੀ ਆ, ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ।
ਕਿਸੇ ਨਾਲ ਦੇ ਨਾਲ ਕੋਈ ਮਿਸਹੈਪਨਿੰਗ ਹੋਈ ਹੋਵੇ?
ਭਾਜੀ ਬਹੁਤ ਕੁਛ ਦੇਖਿਆ ਜੀ ਰਸਤੇ 'ਚ, ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਓ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ।
ਤੇ ਤੁਹਾਡੀ ਅਰੈਸਟ ਕਿੱਥੇ ਪਈ ਤੁਹਾਡੀ?
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਰੈਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜਾ ਬਾਹਰ ਜਾਣਾ ਚਾਹੁੰਦਾ?
ਭਾਜੀ ਇੱਥੇ ਖਾ ਲਓ, ਘੱਟ ਖਾ ਲਓ ਯਾਰ, ਬਾਹਰ ਆ ਸੁਪਨਾ ਨਾ ਹੀ ਦੇਖੋ। ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕਿ ਬੰਦਾ ਬਚ ਕੇ ਆਉਂਦਾ।
ਤੇ ਦਿੱਲੀ ਤੋਂ ਕਤਰ, ਕਤਰ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਹਰ ਆਏ ਨਿਕਲੇ ਤੇ ਮੈਂ ਫਿਰ 2 ਕੁ ਦਿਨ ਹੋਟਲ 'ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਹੈ। ਪੇਰੂ ਤੱਕ ਅਸੀਂ ਬੱਸਾਂ 'ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਫਿਰ ਬਾਈ ਤੇ ਟੈਕਸੀਆਂ ਰਾਹੀਂ ਗਏ।
ਪੇਰੂ, ਕੋਕਲੀ, ਕੋਲੰਬੀਆ ਤੇ ਫਿਰ ਕਪੂਰਗਾਨਾ, ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ। ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ 'ਤੇ ਜਾਏਂਗਾ, ਕਰੂਜ਼ 'ਤੇ ਜਿਹਨੂੰ ਕਹਿੰਦੇ, ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ। ਫਿਰ ਪਨਾਮਾ, ਫਿਰ ਡੋਂਕੀ ਲੱਗੀ ਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਮੁੰਡਾ ਮਰਿਆ ਵੀ ਇੱਥੇ, ਇੱਕ ਸਮੁੰਦਰ 'ਚ ਡੁੱਬ ਗਿਆ ਸੀ ਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਹੀ ਪਹੁੰਚੇ ਡੋਂਕੀ 2 ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ।
ਮੈਕਸੀਕੋ ਤੋਂ ਅੱਗੇ ਕਿਸ ਤਰ੍ਹਾਂ ਗਏ?
ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਸੀ ਉਹਨੇ ਡੋਂਕਰ ਨੇ।
ਕੋਈ ਸਮੁੰਦਰ ਦੀ ਡੋਂਕੀ ਵੀ ਲੱਗੀ?
ਸਮੁੰਦਰ ਦੀ ਡੋਂਕੀ ਲੱਗੀ ਹੈ 4 ਘੰਟੇ ਦੀ, ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚੱਲੀ ਸੀ। ਉਹਦੇ ਚੋਂ ਅਸੀਂ 8-9 ਜਣੇ ਸੀ, ਜਿਹਦੇ ਵਿੱਚੋਂ ਅਸੀਂ ਬਚ ਗਏ।
ਜਦੋਂ ਤੁਸੀਂ ਇੱਥੋਂ ਚੱਲੇ ਸੀ, ਏਜੰਟ ਦੇ ਨਾਲ ਕਿਹੋ ਜਿਹੀ ਗੱਲਬਾਤ ਕੀਤੀ ਵੀ ਡੌਂਕੀ ਰਾਹੀਂ ਜਾਓਗੇ ਕਿ ਸਿੱਧੀ ਫਲਾਈਟ ਸੀ? ਕੀ ਉਹਨਾਂ ਨੇ ਏਜੰਟ ਨੇ ਦੱਸਿਆ?
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਯੂਰਪ ਦਾ ਵੀਜ਼ਾ ਦਵਾਊਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਊਂਗਾ। ਤੇ ਫਿਰ ਉੱਥੇ ਗਏ, ਉਹਨੂੰ ਕਹਿੰਦਾ ਨਹੀਂ, ਇਹ ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਉੱਥੋਂ ਕਤਰ ਘੱਲਿਆ, ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ 42 ਲੱਖ ਰੁਪਏ।
ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ, ਖਾਣ ਪੀਣ ਦਾ ਕੀ ਪ੍ਰਬੰਧ ਸੀ, ਕਿੱਦਾਂ?
ਖਾਣ ਪੀਣ ਦਾ ਆਹੀ ਚੌਲ ਜਿਹੇ ਮਿਲ ਜਾਂਦੇ ਸੀ ਕਦੇ ਕਦਾਏ, ਨਹੀਂ ਤੇ 4-4 ਦਿਨ ਕਦੇ ਵਾਰੀ ਭੁੱਖੇ ਰਹੀਦਾ ਸੀ। ਕਦੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ, ਬਸ ਇਹੀ ਖਾ ਲੈਣੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰ ਦੇਣ, ਸਾਡੀ ਮਦਦ ਕਰਨ।
ਏਜੰਟਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਏਜੰਟਾਂ ਦੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਇੱਕ ਜਿਹੜਾ ਬੰਦੇ ਨੂੰ 2 ਨੰਬਰ 'ਚ ਨਾ ਪਾਇਆ ਜਾਵੇ। ਜੇ ਪਾਉਣਾ ਹੋਵੇ ਤਾਂ 1 ਨੰਬਰ ਦੇ ਵਿੱਚ ਬੰਦੇ ਨੂੰ ਘੱਲਿਆ ਜਾਵੇ ਕਿ 2 ਨੰਬਰ ਦੇ ਵਿੱਚ ਨਾ ਘੱਲਿਆ ਜਾਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਹਰਦਰਵਾਲ ਦਾ।
ਹੁਣ ਕਿੱਥੇ ਰਹਿ ਰਹੇ?
ਫਤਿਹਗੜ੍ਹ ਚੂੜੀਆਂ ਜੀ।
ਫਤਿਹਗੜ੍ਹ। ਜਸਪਾਲ ਸਿੰਘ ਜੀ, ਇਹ ਕਿਸ ਤਰ੍ਹਾਂ ਏਜੰਟ ਨਾਲ ਗੱਲ ਹੋਈ, ਕਿਸ ਤਰ੍ਹਾਂ ਤੁਸੀਂ ਪਹੁੰਚੇ USA?
ਮੈਂ USA ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ।
ਏਜੰਟ ਨਾਲ ਕਿੰਨੇ ਪੈਸਿਆਂ 'ਚ ਗੱਲ ਹੋਈ?
ਮੇਰੀ 30 ਲੱਖ 'ਚ ਗੱਲ ਹੋਈ ਸੀ।
ਤੇ ਸਾਰੇ ਪੈਸੇ ਚਲੇ ਗਏ?
ਸਾਰੇ ਪੈਸੇ ਚਲੇ ਗਏ।
ਇੱਥੋਂ ਤੁਸੀਂ ਕਿੱਥੇ ਗਏ? ਆਪਣਾ ਪੰਜਾਬ 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ
ਫਿਰ ਡੌਂਕੀ ਲਗਾਈ?
ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਉਹਨੇ ਆਪਣਾ ਬਿਆਨ ਬਦਲ ਲਿਆ, ਫਿਰ ਦੂਸਰੇ ਡੌਂਕੀ ਰਾਹੀਂ?
ਹਾਂਜੀ, ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ੀਲ ਤੱਕ ਕਹਿੰਦਾ ਸੀ ਵੀ ਤੈਨੂੰ ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ੀਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਇਹ ਕਦੋਂ ਗਏ ਸੀ ਤੁਸੀਂ?
ਮੈਂ 24/7 ਨੂੰ ਗਿਆ ਸੀ, ਸੱਤਵੇਂ ਮਹੀਨੇ 2024 'ਚ।
26। ਤੇ 6 ਮਹੀਨੇ ਬਾਅਦ, 6 ਮਹੀਨੇ ਹੋ ਤੇ USA ਕਦੋਂ ਪਹੁੰਚੇ?
ਹਾਂਜੀ, 6 ਮਹੀਨੇ ਮੈਂ ਰਸਤੇ 'ਚ ਰਿਹਾ। ਮੈਂ 24 1 ਜਨਵਰੀ ਦੇ 25 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ USA ਗਿਆ ਨੂੰ ਕਿੰਨੇ ਦਿਨ ਹੋਏ?
ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, 11 ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ USA ਨੇ?
ਹਾਂਜੀ, ਰੈਸਟ ਕਰ ਲਿਆ ਹਾਂਜੀ, ਬਾਰਡਰ ਪੈਟਰੋਲ ਨੇ।
ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਹਾਂਜੀ, ਉਹਨੇ 11 ਦਿਨ ਰੱਖਿਆ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲੈਟ 'ਚ ਬਹਾਲ ਤੇ ਜਾ ਕੇ ਉਦੋਂ ਪਤਾ ਲੱਗਿਆ।
ਉਦੋਂ ਪਤਾ ਲੱਗਾ ਵੀ ਇੰਡੀਆ?
ਹਾਂਜੀ, ਨਹੀਂ ਦੱਸਿਆ ਨਹੀਂ ਕੁਝ ਜੀ।
ਦੱਸਿਆ ਉਹਨਾਂ ਤੁਹਾਨੂੰ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜ੍ਹਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ, ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਝ।
ਅੱਛਾ, ਪੈਰਾਂ ਨੂੰ ਬੇੜੀਆਂ ਸੀ।
ਹਾਂਜੀ, ਤੇ ਉਹ ਇੱਥੇ ਆ ਕੇ ਪਤਾ ਲੱਗਿਆ।
ਅੱਛਾ, ਤੇ ਇਹ ਹੱਥ ਕੜੀਆਂ ਤੇ ਬੇੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਖੋਲੀਆਂ?
ਹਾਂਜੀ, ਇੰਡੀਆ ਜਾ ਕੇ ਖੋਲੀ।
ਇੱਥੇ ਰਾਜਸਥਾਨ ਹੀ?
ਹਾਂਜੀ, ਰਾਜਸਥਾਨ ਸੀ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜ੍ਹਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲੀਆਂ ਆਣ ਕੇ?
ਹਾਂਜੀ, ਇੱਥੇ ਆ ਕੇ ਖੋਲੀਆਂ।
ਇੱਥੇ ਫਿਰ ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ ਸੀ?
ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ।
ਤੇ ਪੈਸੇ ਦਾ ਇੰਤਜ਼ਾਮ ਕਿਸ ਤਰ੍ਹਾਂ ਹੋਇਆ ਸੀ ਜਿਹੜਾ ਇੱਥੋਂ?
ਪੈਸੇ ਦਾ ਇੰਤਜ਼ਾਮ ਇੱਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ।
ਜੀ ਪੈੜੀਆਂ ਪੁੜੀਆਂ ਏਜੰਟਾਂ ਬਣਾਈਆਂ।
ਕੀ ਕਹਿੰਦੇ ਹੁਣ ਜੋ ਵੀ ਹੋਇਆ, ਇਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ, ਕੀ ਕਹਿ ਸਕਦੇ ਹਾਂ।
ਇਹਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਕਰ ਰਹੇ ਹੋ? ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨਾਂ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ।
ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ।